ਸਾਹਿਬ, ਅੱਜ ਸੁਪਰੀਮ ਕੋਰਟ ਦਾ ਇੱਕ ਵੱਡਾ ਫੈਸਲਾ, ਇਤਿਹਾਸਿਕ ਫੈਸਲਾ ਮੰਨੀਏ ਇਸ ਨੂੰ ਕਿ ਫੈਸਲਾ ਜਿਹੜਾ ਉਹ ਸਿੱਧੇ ਤੌਰ ਤੇ ਕਿਹਾ ਗਿਆ ਕਿ ਉਹ ਅੱਠ ਵੋਟਾਂ ਜਿਹਨੂੰ ਕੈਂਸਲ ਕੀਤਾ ਗਿਆ ਸੀਗਾ, ਉਹ ਵੋਟਾਂ ਹੁਣ ਕਾਊਂਟ ਹੋਣਗੀਆਂ।
ਦੇਖੋ, ਇਦਾਂ ਹੈ ਜੀ, ਅਸੀਂ ਤਾਂ ਤੀਹ ਤਰੀਕ ਤੋਂ ਇੱਕੋ ਗੱਲ ਕਹਿ ਰਹੇ ਹਾਂ ਕਿ ਅਠਾਰਾਂ ਤਰੀਕ ਨੂੰ ਇਲੈਕਸ਼ਨ ਹੁੰਦਾ ਹੈ, ਇਲੈਕਸ਼ਨ ਕੈਂਸਲ ਕਰ ਦਿੱਤਾ ਜਾਂਦਾ, ਪੋਸਟਪੋਨ ਕਰ ਦਿੱਤਾ। ਤੀਹ ਤਰੀਕ ਨੂੰ ਹੁੰਦਾ ਹੈ, ਅੱਠ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਪਈਆਂ ਸੀਗੀਆਂ, ਟੋਟਲ ਵੀਹ ਵੋਟਾਂ ਪਈਆਂ, ਅੱਠ ਵੋਟਾਂ ਇਨਵੈਲਿਡ ਕਰਤੀਆਂ, ਚਾਲੀ ਪਰਸੈਂਟ ਵੋਟਾਂ ਇਨਵੈਲਿਡ ਕਰਤੀਆਂ। ਉਹ ਵੀ ਗੱਲ ਕਲੀਅਰ ਹੋ ਗਈ। ਅਸੀਂ ਤੀਹ ਤਰੀਕ ਤੋਂ ਧਰਨਿਆਂ ਤੇ ਬੈਠੇ ਹਾਂ। ਮੈਂ ਸਮਝਦਾ ਵੀ ਸੁਪਰੀਮ ਕੋਰਟ ਤੋਂ ਬਹੁਤ ਵੱਡੀ ਰਿਲੀਫ ਮਿਲੀ ਹੈ ਔਰ ਜੇ ਉਹ ਅੱਠ ਵੋਟਾਂ ਕਾਊਂਟ ਕਰੀਆਂ ਜਾਣਗੀਆਂ ਔਰ ਅੱਠ ਵੋਟਾਂ ਜਦ ਕਾਊਂਟ ਕਰੀਆਂ ਜਾਣਗੀਆਂ ਤੇ ਇੱਕ ਚੀਜ਼ ਕਲੀਅਰ ਹੈ, ਕਿਉਂਕਿ ਆਨਰੇਬਲ ਚੀਫ ਜਸਟਿਸ ਸਾਹਿਬ ਨੇ ਵੀ ਕਿਹਾ ਹੈ ਕਿ ਉਹ ਅੱਠ ਵੋਟਾਂ ਕੁਲਦੀਪ ਕੁਮਾਰ ਨੂੰ ਪਈਆਂ, ਮਤਲਬ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਉਹਨਾਂ ਨੂੰ ਪਈ ਹੈ। ਔਰ ਇਹ ਸਾਰੀ ਚੀਜ਼ਾਂ ਕਲੀਅਰ ਨੇ ਕਿ ਸਾਡਾ ਮੇਅਰ ਬਣਨ ਜਾ ਰਿਹਾ ਹੈ। ਅਸੀਂ ਹੁਣ ਸੁਪਰੀਮ ਕੋਰਟ ਦੇ ਫੈਸਲੇ ਦੀ ਇੰਤਜ਼ਾਰ ਕਰ ਰਹੇ ਹਾਂ।
ਆਹਲੂਵਾਲੀਆ ਸਾਹਿਬ, ਸਿੱਧੇ ਤੌਰ ਤੇ ਉਸ ਵਕਤ ਇਹ ਗੱਲ ਕਹੀ ਗਈ ਸੀ, ਸੁਪਰੀਮ ਕੋਰਟ ਵੱਲੋਂ ਇੱਕ ਤਿੱਖੀ ਟਿੱਪਣੀ ਜਿਹੜੀ ਹੈ ਕਹੀ ਗਈ ਕਿ ਇਹ ਡੈਮੋਕ੍ਰੇਸੀ ਦਾ ਯਾਨੀ ਕਿ ਲੋਕਤੰਤਰ ਦਾ ਘਾਣ ਹੋਇਆ। ਉਸ ਤੋਂ ਬਾਅਦ ਅਨਿਲ ਮਸੀਹ ਨੂੰ ਕਿਸ ਤਰੀਕੇ ਨਾਲ ਦੇ ਦੇ ਲੱਗਦਾ ਕਿ ਅਨਿਲ ਮਸੀਹ ਦੇ ਉੱਤੇ ਵੀ ਕਾਰਵਾਈ ਹੁੰਦੀ ਹੋਈ ਨਜ਼ਰ ਆਊਗੀ, ਕਿਉਂਕਿ ਵੋਟਾਂ ਤਾਂ ਉਹੀ ਕਾਊਂਟ ਹੋ ਗਈਆਂ?
ਸਾਹਿਲ ਜੀ, ਸੌ ਪਰਸੈਂਟ ਕਾਰਵਾਈ ਹੋਊਗੀ, ਕੱਲੀ ਅਨਿਲ ਮਸੀਹ ਤੇ ਨਹੀਂ, ਉਹ ਅਫਸਰਾਂ ਤੇ ਵੀ ਜਿਨ੍ਹਾਂ ਇਹਦਾ ਭਾਗ ਬਣੇ ਆ, ਉਹਨਾਂ ਤੇ, ਲੀਡਰਾਂ ਤੇ ਜਿਨ੍ਹਾਂ ਨੇ ਇਹ ਸਾਰਾ ਕੰਮ ਕਰਾਇਆ। ਮੈਂ ਤੇ ਅਨਿਲ ਮਸੀਹ ਜੀ ਨੂੰ ਇੱਕੋ ਗੱਲ ਕਹਿਣਾ ਕਿ ਭਾਈ ਹੁਣ ਸੱਚ ਬੋਲਦੇ, ਕੱਲ ਤੁਸੀਂ ਸੱਚ ਬੋਲਤਾ, ਅੱਜ ਵੀ ਦੱਸ ਦਿਓ ਹੋਰ ਕੌਣ-ਕੌਣ ਬੰਦੇ ਇਹਦੇ ਨਾਲ ਇਨਵੋਲਵ ਸੀਗੇ, ਤਾਂ ਕਿ ਉਹ ਸਾਰਿਆਂ ਨੂੰ ਸਜ਼ਾ ਦਿੱਤੀ ਜਾਏ, ਇਕੱਲੇ ਅਨਿਲ ਮਸੀਹ ਨਾ ਰਗੜੇ ਜਾਏ।
ਪਰ ਜਿਸ ਤਰੀਕੇ ਨਾਲ ਵੋਟਾਂ ਨੂੰ ਵੀ ਤਲਬ ਕੀਤਾ ਗਿਆ, ਜਿਸ ਤਰੀਕੇ ਨਾਲ ਵੀਡੀਓ ਨੂੰ ਵੀ ਤਲਬ ਕੀਤਾ ਗਿਆ, ਕਿਹਾ ਕਿ ਵੀਡੀਓ ਲੈ ਕੇ ਉੱਥੇ ਪਹੁੰਚੀ ਜਾਵੇ, ਵੋਟਾਂ ਉੱਥੇ ਪਹੁੰਚ ਪਹੁੰਚਾਈਆਂ ਜਾਣ, ਬੈਲਟ ਪੇਪਰਸ ਉੱਥੇ ਅੱਜ ਪਹਿਲੀ ਵਾਰੀ ਸ਼ਾਇਦ ਇਹ ਹੋਇਆ ਹੋਵੇਗਾ ਕਿ ਬੈਲਟ ਪੇਪਰ ਸੀਜੀਆਈ ਨੇ ਦੇਖੇ ਹੋਣਗੇ।
ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਪ੍ਰੈਸਾਈਡਿੰਗ ਆਫੀਸਰ ਨੂੰ ਚੋਰੀ ਕਰਦੇ ਹੋਏ ਫੜਿਆ ਗਿਆ ਔਰ ਸੁਪਰੀਮ ਕੋਰਟ ਨੇ ਉਹਨੂੰ ਡਾਂਟ ਲਾਈ। ਕਰਦੇ ਹੋਣਗੇ ਪਹਿਲਾਂ, ਪਰ ਫੜਿਆ ਪਹਿਲੀ ਵਾਰ ਗਿਆ ਔਰ ਪ੍ਰੈਸਾਈਡਿੰਗ ਆਫੀਸਰ ਨੂੰ ਡਾਂਟ ਲਾਈ ਹੈ। ਉਸ ਤੇ ਕਾਰਵਾਈ ਵੀ ਹੋਏਗੀ, ਉਸ ਤੇ ਪਰਚਾ ਵੀ ਹੋਏਗਾ, ਉਸ ਨੂੰ ਸਜ਼ਾ ਵੀ ਸਕਣੀ ਪਏਗੀ।
ਤੇ ਹੁਣ ਇਹ ਮੇਅਰ ਦਾ ਤਾਂ ਕਿਤੇ ਨਾ ਕਿਤੇ ਸੀਨ ਕਲੀਅਰ ਹੋ ਗਿਆ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦਾ ਹੁਣ ਕਿਸ ਤਰੀਕੇ ਅੱਗੇ ਪ੍ਰੋਸੈਸ ਰਹਿਣ ਵਾਲਾ, ਉਸ ਨੂੰ ਕਿੱਦਾਂ ਕਿਤੇ?
ਜਦ ਸਾਡਾ ਮੇਅਰ ਬਣ ਜਾਂਦਾ, ਅਸੀਂ ਲੀਗਲ ਐਡਵਾਈਸ ਉਸ ਤੇ ਵੀ ਲੈ ਰਹੇ ਹਾਂ ਤੇ ਅਸੀਂ ਇਹ ਸਮਝਦੇ ਹਾਂ ਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਹੀ ਬਣਨਗੇ।
ਠੀਕ ਹੈ ਜੀ, ਧੰਨਵਾਦ। ਸੋ ਸਾਡੇ ਨਾਲ ਡਾਕਟਰ ਸਨੀ ਆਹਲੂਵਾਲੀਆ ਜੋ ਕਿ ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆਏ ਨੇ, ਇੱਕ ਕਹਿ ਰਹੇ ਨੇ ਕਿ ਵੱਡਾ ਰਿਲੀਫ ਜਿਹੜਾ ਕਿਤੇ ਨਾ ਕਿਤੇ ਮਿਲਿਆ ਹੈ, ਵੱਡਾ ਰਿਲੀਫ ਜਿਹੜਾ ਹੈ ਉਹ ਇਸ ਵਕਤ ਜਿਹੜਾ ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ ਹੈ ਕਿ ਜਿਹੜਾ ਇੰਡੀਆ ਗੱਠਜੋੜ ਦੇ ਉੱਤੇ ਜੋ ਅੱਠ ਵੋਟਾਂ ਦਾ ਜ਼ਿਕਰ ਲਗਾਤਾਰ ਕੀਤਾ ਜਾ ਰਿਹਾ ਸੀਗਾ, ਉਹ ਅੱਠ ਵੋਟਾਂ ਜਿਹੜੀਆਂ ਨੇ ਉਹ ਹੁਣ ਸਿੱਧੇ ਤੌਰ ਉੱਤੇ ਜਿਹੜੀਆਂ ਨੇ ਜਾਇਜ਼ ਕਰ ਦਿੱਤੀਆਂ ਗਈਆਂ ਨੇ ਔਰ ਉਸ ਹੁਣ ਉਸ ਦਾ ਕਿਤੇ ਨਾ ਕਿਤੇ ਸਿੱਧਾ ਨਤੀਜਾ ਹੀ ਨਿਕਲਦਾ ਸਾਹਮਣੇ ਆ ਰਿਹਾ ਕਿ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ Punjab ਜਿਹੜਾ ਚੰਡੀਗੜ੍ਹ 'ਚ ਬਣੇਗਾ।